ਬਹੁਤ ਕੁਝ ਦਿੱਤਾ ਭਾਜੀ। ਇਹ ਕਬੱਡੀ ਕਰਕੇ ਹੀ ਆ, ਉਦਾਂ ਸਾਡੀ ਔਕਾਤ ਨਹੀਂ ਸੀ ਦਿੱਲੀ ਜਾਣ ਦਾ।
ਦਵਿੰਦਰ ਭਾਈ, ਤੁਹਾਡਾ ਵੀ ਗੁਲਫ ਵਾਲੇ ਭਰਾ ਸਤਾਗਰ
ਦਿਲ ਦੇ ਵਿੱਚ ਐ ਨਹੀਂ ਰੱਖਿਆ ਕਿ ਇਹ ਬੰਦਾ ਕਲੀ ਵਾਲਾ ਵਾ,
ਹੂੰ।
ਗੁਰਨਾਮ ਤੇ
ਉਹਨੇ ਹਰ ਜਗ੍ਹਾ ਤੇ ਮੈਨੂੰ ਜੱਫੀ ਪਾ ਕੇ ਮਿਲਣਾ।
ਤੂੰ ਮੇਰੇ ਖਿਆਲ ਨਾਲ ਬਹਿਰੀਨ ਕਿੰਨਾ ਦੋ ਵਾਰੀ ਜਾਇਆ, ਤਿੰਨ ਵਾਰੀ ਜਾਇਆ?
ਉਹ ਟਿਕਟ ਦੇ ਭਰਾ ਇੱਧਰ ਆਵੋ, ਆਜੋ ਆਜੋ, ਕੋਈ ਗੱਲ ਨਹੀਂ।
ਭਾਈ ਤੀਸਰੀ ਵਾਰੀ ਜਾਏ।
ਕਿੱਦਾਂ ਕਬੱਡੀ ਨੇ ਬਹੁਤ ਕੁਝ ਦਿੱਤਾ ਨਾ ਤੈਨੂੰ।
ਬਹੁਤ ਕੁਝ ਦਿੱਤਾ ਭਾਜੀ। ਇਹ ਕਬੱਡੀ ਕਰਕੇ ਹੀ ਆ, ਉਦਾਂ ਸਾਡੀ ਔਕਾਤ ਨਹੀਂ ਸੀ ਦਿੱਲੀ ਜਾਣ ਦਾ।
ਦਵਿੰਦਰ ਭਾਈ, ਤੁਹਾਡਾ ਵੀ ਧੰਨਵਾਦ ਆ।
ਹੂੰ। ਕਬੱਡੀ ਵਿੱਚ ਸਭ ਤੋਂ ਜ਼ਿਆਦਾ ਤੇਰੀ ਕਿਹਨੇ ਸਪੋਰਟ ਕਿਹਨੇ ਕੀਤੀ ਆ?
ਮੈਂ ਬੇਨਤੀ ਕਰਦਾ, ਰਿੰਕੂ ਗੁੱਲੀਆਂ ਲਵਾਉਣ ਵਾਲਾ ਸਾਡਾ ਭਰਾ ਜੀ ਆ ਗਿਆ ਤੇ ਰਣਜੀਤ ਰਿੰਕੂ ਆਪਣਾ ਸਨਮਾਨ ਲੈ ਕੇ
ਸਪੋਰਟ ਜਤਿੰਦਰ ਜੌਹਲ ਭਾਜੀ ਨੇ ਕੀਤੀ ਉੱਧਰ,
ਜੀ ਜੰਡਿਆਲੇ ਵਾਲਾ।
ਜਾਣਗੇ, ਜਿਨ੍ਹਾਂ ਦਾ
ਜੰਡਿਆਲੇ ਵਾਲਾ।
ਅੱਛਾ।
ਗਿਆਰਾਂ ਹਜ਼ਾਰ ਦਾ ਯੋਗਦਾਨ ਅੱਜ ਦੇ ਖੇਡ ਮੇਲੇ ਨੂੰ ਆ।
ਹਾਂਜੀ ਭਾਜੀ, ਉਹ ਆਪਣਾ ਇੱਦਾਂ ਦਾ ਭਾਜੀ ਸ਼ੁਰੂ ਤੋਂ ਜੇ ਕਿਤੇ ਹੋਰ ਵੀ ਟੂਰਨਾਮੈਂਟ ਤੇ ਜਿਵੇਂ ਆਉਣਾ ਤੇ ਉੱਥੇ ਵੀ ਆ ਕੇ ਸਾਡਾ ਮਾਨ ਸਨਮਾਨ ਕਰਨਾ।
ਜਸਵੀਰ ਫੌਜੀ ਦੇ ਫਾਦਰ ਸਾਹਿਬ ਆਏ ਆ, ਜ਼ਰੂਰ ਮਾਨ ਤੇ ਸਨਮਾਨ ਲੈ ਕੇ ਜਾਣਗੇ।
ਉਹਨੇ ਦਿਲ ਦੇ ਵਿੱਚ ਐ ਨਹੀਂ ਰੱਖਿਆ ਕਿ ਇਹ ਬੰਦਾ ਕਲੀ ਵਾਲਾ ਵਾ,
ਵੀਰੇ ਗੁਲਫ ਵਾਲੇ ਭਰਾ ਸਤਾਗਰ ਗੁਰਨਾਮ
ਹੂੰ।
ਉਹਨੇ ਹਰ ਜਗ੍ਹਾ ਤੇ ਮੈਨੂੰ ਜੱਫੀ ਪਾ ਕੇ ਮਿਲਣਾ ਭਾਜੀ,
ਤੇ ਬਲਵੀਰ ਸਿੰਘ ਜੀ, ਇਹਨਾਂ ਦੇ
ਅੱਛਾ।
ਜਿੱਥੇ ਮਰਜ਼ੀ ਹੋਵੇ,
ਨਹੀਂ ਤਾਂ ਬੰਦੇ ਦਾ ਕਿਤੇ ਨੇੜੇ ਨੀ
ਪਰਿਵਾਰ ਦੇ ਵਿੱਚੋਂ ਵੀ ਕੋਈ ਆਇਆ ਤੇ ਜ਼ਰੂਰ ਮਾਨ ਤੇ
ਭਾਵੇਂ ਇੰਨੇ
ਲੱਗਣ ਦਿੰਦੇ।
ਸਨਮਾਨ ਲੈ ਕੇ ਜਾਣਗੇ।
ਜਿੰਨੇ ਮਰਜ਼ੀ ਬੰਦੇ 'ਚ ਖੜ੍ਹਿਆ ਹੋਵੇ, ਉਹਨੇ ਮੈਨੂੰ ਆ ਕੇ ਜ਼ਰੂਰ ਮਿਲਣਾ ਵਾ।
ਮੈਂ ਬੇਨਤੀ ਕਰਾਂਗਾ, ਗੁਲਫ ਵਾਲੇ ਭਰਾ
ਹਾਂ।
ਨਹੀਂ ਤਾਂ ਕੋਈ ਬੰਦੇ ਕਹਿ ਦਿੰਦੇ ਯਾਰ ਉਹ ਆਪਾਂ ਕੀ ਲੈਣਾ ਕਲੀ ਵਾਲੇ ਕੋਲ, ਪਰ ਉਹ
ਸਾਡੇ ਸਾਗਰ ਲਈ, ਜੇ ਮੈਂ ਬੇਨਤੀ ਕਰਦਾ ਉਹ ਵੀ ਸਨਮਾਨ ਲੈ
ਹੂੰ।
ਬੰਦੇ ਨੇ ਆਪਣੇ ਨਾਲ ਸਪੋਰਟ ਪੂਰੀ ਕੀਤੀ ਆ।
ਕੇ ਜਾਣਗੇ ਆ ਕੇ।
ਅੱਛਾ, ਜੰਡਿਆਲੇ ਟੂਰਨਾਮੈਂਟ ਬੰਦ ਹੋਇਆ, ਹੁਣ ਕਿੱਦਾਂ ਚੱਲਣਾ ਚਾਹੀਦਾ ਉਹ?
ਹਰਮਨ ਦਾ ਸਨਮਾਨ ਕੀਤਾ ਜਾ ਰਿਹਾ ਸਾਡਾ ਭਰਾ
ਚੱਲਣਾ ਚਾਹੀਦਾ, ਅਸੀਂ ਤੇ ਕਹਿੰਦੇ ਹਾਂ ਵਧੀਆ ਵਾ ਟੂਰਨਾਮੈਂਟ, ਉਹਦੇ ਕਰਕੇ ਟੂਰਨਾਮੈਂਟ 'ਤੇ ਭਾਈ ਸਨਮਾਨਿਤ ਵੀ ਬਹੁਤ ਕਰਦਾ ਸੀ ਪਲੇਅਰਾਂ ਦੇ ਸਾਡੇ।
ਬਲਵੀਰ ਦੁਬਈ, ਠੀਕ ਹੈ ਜੀ। ਗੁਲਫ ਵਾਲੇ ਭਰਾਵਾਂ ਦਾ ਸਨਮਾਨ। ਗੁਰਨਾਮ ਤੇ ਸਾਗਰ, ਜਿਹਦੇ ਪਰਿਵਾਰਕ ਮੈਂਬਰ ਆਇਆ ਤੇ ਕੋਈ ਜ਼ਰੂਰ ਆਵੇ, ਮੈਂ ਬੇਨਤੀ ਕਰਦਾ।
ਜਿਵੇਂ ਲਾ ਲਓ ਭਾਈ ਨੇ ਪਹਿਲਾਂ ਮੈਨੂੰ ਸ਼ੁਰੂਆਤ ਕੀਤੀ, ਐਲ ਸੀ ਡੀ ਦਿੱਤੀ, ਫਿਰ ਮੋਬਾਇਲ ਦਿੱਤਾ, ਫਿਰ
ਅੱਛਾ।
ਉਹਦੇ ਸਾਡੀ ਭੈਣ ਹੈ ਹੇਮਾ ਕੁਮਾਰੀ ਯੂਕੇ
ਹਾਂਜੀ ਫਿਰ ਉੱਥੇ ਮੋਟਰਸਾਈਕਲ ਦਿੱਤਾ ਭਾਈ ਨੇ।
ਹਰ ਸਾਲ ਹੀ ਸਨਮਾਨ ਕਰਦਾ ਇਹ ਤੇਰਾ?
ਵਾਲੀ, ਜਿਨ੍ਹਾਂ ਦਾ ਗਿਆਰਾਂ ਹਜ਼ਾਰ ਦਾ ਯੋਗਦਾਨ।
ਹਰ ਸਾਲ ਜਿੰਨੇ ਟੂਰਨਾਮੈਂਟ ਜਿੰਨੇ ਤੇ ਮੈਂ ਗਿਆ ਵਾਂ,
ਮੈਂ ਬੇਨਤੀ ਕਰਦਾ,
ਹਾਂ।
ਲਾ ਲਓ ਚਾਰ ਪੰਜ ਟੂਰਨਾਮੈਂਟ 'ਤੇ ਗਿਆ, ਚਾਰੇ ਪੰਜੇ ਟੂਰਨਾਮੈਂਟ 'ਤੇ ਮੇਰਾ ਮਾਨ ਸਨਮਾਨ ਕੀਤਾ ਭਾਜੀ ਨੇ।
ਕੋਈ ਪਰਿਵਾਰਕ ਮੈਂਬਰ ਮਾਤਾ ਜੀ ਆਏ ਆ ਤੇ ਜਾਂ ਪਿਤਾ ਜੀ, ਕੋਈ ਵੀ ਪਰਿਵਾਰਕ ਮੈਂਬਰ ਆਇਆ ਤੇ ਸਨਮਾਨ ਲੈ ਕੇ ਜਾਏਗਾ।
ਠੀਕ ਹੈ, ਜਾਣੀ ਜਤਿੰਦਰ ਜੌਹਲ ਨੇ ਕਹਿ ਦਈਏ ਤੇਰਾ
ਹਾਂਜੀ ਭਾ
ਮੈਂ ਬਾਬਾ ਦਿਆਲੂ ਜੀ ਪ੍ਰਬੰਧਕ
ਬਹੁਤ ਮਾਣ ਸਨਮਾਨ ਕੀਤਾ।
ਬਹੁਤ ਕੀਤਾ ਭਾਜੀ, ਜੇ ਉਹਨੇ ਕੀਤਾ ਤਾਂ ਅੱਗੋਂ ਹੋਰ ਬੰਦਿਆਂ ਨੇ ਵੀ ਆਪਣਾ ਸਾਰਿਆਂ ਨੇ ਕੀਤਾ ਭਾਜੀ।
ਕਮੇਟੀ ਆ ਜੇ, ਰੈਲੀ ਵਾਲੇ ਆ ਜਾਓ ਭਰਾ ਇੱਧਰ। ਰੈਲੀ ਪਿੰਡ ਦੀ ਪ੍ਰਬੰਧਕ ਕਮੇਟੀ ਦਾ ਮਾਨ ਤੇ ਸਨਮਾਨ ਕੀਤਾ ਜਾ ਰਿਹਾ।
ਹੂੰ। ਕੀ ਕਹਿਣਾ ਚਾਹੁੰਦੇ ਜਿਹੜੇ ਕਬੱਡੀ ਬੰਦ ਕਰਾਉਣ ਜਾਂ ਕਬੱਡੀ ਦੇ ਸੁਧਾਰ ਲਈ ਉਹ ਵੀ ਬਹੁਤ ਕੁਛ ਕਰ ਰਹੇ ਆ ਪ੍ਰਮੋਟਰ ਵੀ, ਫਿਰ ਵੀ ਤੇਰਾ ਕੀ ਕਹਿਣਾ, ਫਿਰ ਵੀ ਸਲਾਹ ਤੇ ਤੂੰ ਗਰਾਊਂਡ 'ਚ ਰਹਿੰਦਾ ਰੋਜ਼।
ਨਹੀਂ, ਮੈਂ ਤਾਂ ਕਹਿੰਦਾ ਪ੍ਰਮੋਟਰਾਂ ਨੂੰ ਕਬੱਡੀ ਨਹੀਂ ਬੰਦ ਕਰਨੀ ਚਾਹੀਦੀ। ਕਬੱਡੀ ਦੇ ਕਰਕੇ ਹਰ ਕਿਸੇ ਦੇ ਚੁੱਲ੍ਹੇ ਚੱਲਦੇ ਆ ਨਾ ਪਰਿਵਾਰ ਦੇ।
ਰਿੰਕੂ ਭਾਜੀ ਗੁੱਲੀਆਂ ਵਾਲੇ,
ਹੂੰ।
ਕਬੱਡੀ ਦੇ ਕਿੰਨੇ ਕੋਈ ਲਾ ਲਓ, ਰੇਹੜੀਆਂ ਵਾਲੇ ਲਾ ਲਓ, ਅਸੀਂ ਲਾ ਲਓ, ਵਾਧੂ ਇਹਨਾਂ ਦੇ ਰੈਫਰੀ ਲਾ ਲਓ, ਕਮੈਂਟਰ ਲਾ ਲਓ, ਸਾਰਿਆਂ ਦੇ ਘਰ ਚੱਲਦੇ ਆ, ਕਬੱਡੀ ਬੰਦ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂ, ਹਾਂਡਾ ਭਰਾ ਸਾਡਾ, ਉਹਦੇ ਫਾਦਰ ਸਾਹਿਬ ਨੂੰ ਬੇਨਤੀ ਕਰਦਾ ਕਿ ਜ਼ਰੂਰ ਆਪਣਾ ਸਨਮਾਨ ਲੈ ਕੇ ਜਾਣਗੇ। ਹਾਂਡੇ ਭਰਾ ਦੇ ਫਾਦਰ ਸਾਹਿਬ ਰਾਮ ਜੀ
ਠੀਕ ਹੈ, ਹੋਰ ਕਿੱਦਾਂ, ਠੀਕ ਠਾਕ ਆ ਸਭ?
ਹਾਂਜੀ ਵਧੀਆ ਭਾਜੀ।
ਦਾਸ, ਰਾਮਦਾਸ ਜੀ ਬੈਠੇ ਨੇ, ਠੀਕ ਹੈ, ਕਨੈਕਟਰ ਤੋਂ ਉਹ ਟਿਕਟ ਦੇ ਭਰਾ ਇੱਧਰ ਆਵੋ, ਆਜੋ
ਸਾਜਨ, ਤੂੰ ਵੀ ਮੇਰੇ ਖਿਆਲ ਨਾਲ ਬਹਿਰੀਨ ਕਿੰਨਾ ਦੋ ਵਾਰੀ ਜਾਇਆ, ਤਿੰਨ ਵਾਰੀ ਜਾਇਆ?
ਭਾਈ ਤੀਸਰੀ ਵਾਰੀ ਜਾਏ।
ਆਜੋ, ਕੋਈ ਗੱਲ ਨਹੀਂ।
ਕਿੱਦਾਂ ਕਬੱਡੀ ਨੇ ਬਹੁਤ ਕੁਝ ਦਿੱਤਾ ਨਾ ਤੈਨੂੰ।
ਬਹੁਤ ਕੁਝ ਦਿੱਤਾ ਭਾਜੀ। ਇਹ ਕਬੱਡੀ ਕਰਕੇ ਹੀ ਆ, ਉਦਾਂ ਸਾਡੀ ਔਕਾਤ ਨਹੀਂ ਸੀ ਦਿੱਲੀ ਜਾਣ ਦਾ।
ਦਵਿੰਦਰ ਭਾਈ, ਤੁਹਾਡਾ ਵੀ ਧੰਨਵਾਦ ਆ।
ਹੂੰ। ਕਬੱਡੀ ਵਿੱਚ ਸਭ ਤੋਂ ਜ਼ਿਆਦਾ ਤੇਰੀ ਕਿਹਨੇ ਸਪੋਰਟ ਕਿਹਨੇ ਕੀਤੀ ਆ?
ਮੈਂ ਬੇਨਤੀ ਕਰਦਾ, ਰਿੰਕੂ ਗੁੱਲੀਆਂ ਲਵਾਉਣ ਵਾਲਾ ਸਾਡਾ ਭਰਾ ਜੀ ਆ ਗਿਆ ਤੇ ਰਣਜੀਤ ਰਿੰਕੂ ਆਪਣਾ ਸਨਮਾਨ ਲੈ ਕੇ
ਸਪੋਰਟ ਜਤਿੰਦਰ ਜੌਹਲ ਭਾਜੀ ਨੇ ਕੀਤੀ ਉੱਧਰ,
ਜੀ ਜੰਡਿਆਲੇ ਵਾਲਾ।
ਜਾਣਗੇ, ਜਿਨ੍ਹਾਂ ਦਾ
ਜੰਡਿਆਲੇ ਵਾਲਾ।
ਅੱਛਾ।
ਗਿਆਰਾਂ ਹਜ਼ਾਰ ਦਾ ਯੋਗਦਾਨ ਅੱਜ ਦੇ ਖੇਡ ਮੇਲੇ ਨੂੰ ਆ।
ਹਾਂਜੀ ਭਾਜੀ, ਉਹ ਆਪਣਾ ਇੱਦਾਂ ਦਾ ਭਾਜੀ ਸ਼ੁਰੂ ਤੋਂ ਜੇ ਕਿਤੇ ਹੋਰ ਵੀ ਟੂਰਨਾਮੈਂਟ ਤੇ ਜਿਵੇਂ ਆਉਣਾ
ਜਸਵੀਰ ਫੌਜੀ ਦੇ ਫਾਦਰ ਸਾਹਿਬ ਆਏ ਆ,
ਹਾਂ।
ਤੇ ਉੱਥੇ ਵੀ ਆ ਕੇ ਸਾਡਾ ਮਾਨ ਸਨਮਾਨ ਕਰਨਾ।
ਜ਼ਰੂਰ ਮਾਨ ਤੇ ਸਨਮਾਨ ਲੈ ਕੇ ਜਾਣਗੇ।
ਉਹਨੇ ਦਿਲ ਦੇ ਵਿੱਚ ਐ ਨਹੀਂ ਰੱਖਿਆ ਕਿ ਇਹ ਬੰਦਾ ਕਲੀ ਵਾਲਾ ਵਾ,
ਵੀਰੇ ਗੁਲਫ ਵਾਲੇ ਭਰਾ ਸਤਾਗਰ ਗੁਰਨਾਮ
ਹੂੰ।
ਉਹਨੇ ਹਰ ਜਗ੍ਹਾ ਤੇ ਮੈਨੂੰ ਜੱਫੀ ਪਾ ਕੇ ਮਿਲਣਾ ਭਾਜੀ,
ਤੇ ਬਲਵੀਰ ਸਿੰਘ ਜੀ, ਇਹਨਾਂ ਦੇ
ਅੱਛਾ।
ਜਿੱਥੇ ਮਰਜ਼ੀ ਹੋਵੇ,
ਨਹੀਂ ਤਾਂ ਬੰਦੇ ਦਾ ਕਿਤੇ ਨੇੜੇ ਨੀ
ਪਰਿਵਾਰ ਦੇ ਵਿੱਚੋਂ ਵੀ ਕੋਈ ਆਇਆ ਤੇ ਜ਼ਰੂਰ ਮਾਨ ਤੇ
ਭਾਵੇਂ ਇੰਨੇ
ਲੱਗਣ ਦਿੰਦੇ।
ਸਨਮਾਨ ਲੈ ਕੇ ਜਾਣਗੇ।
ਜਿੰਨੇ ਮਰਜ਼ੀ ਬੰਦੇ 'ਚ ਖੜ੍ਹਿਆ ਹੋਵੇ, ਉਹਨੇ ਮੈਨੂੰ ਆ ਕੇ ਜ਼ਰੂਰ ਮਿਲਣਾ ਵਾ।
ਮੈਂ ਬੇਨਤੀ ਕਰਾਂਗਾ, ਗੁਲਫ ਵਾਲੇ ਭਰਾ
ਹਾਂ।
ਨਹੀਂ ਤਾਂ ਕੋਈ ਬੰਦੇ ਕਹਿ ਦਿੰਦੇ ਯਾਰ ਉਹ ਆਪਾਂ ਕੀ ਲੈਣਾ ਕਲੀ ਵਾਲੇ ਕੋਲ, ਪਰ ਉਹ ਬੰਦੇ ਨੇ ਆਪਣੇ ਨਾਲ ਸਪੋਰਟ ਪੂਰੀ ਕੀਤੀ ਆ।
ਸਾਡੇ ਸਾਗਰ ਲਈ, ਜੇ ਮੈਂ ਬੇਨਤੀ ਕਰਦਾ ਉਹ ਵੀ ਸਨਮਾਨ ਲੈ ਕੇ ਜਾਣਗੇ ਆ ਕੇ।
ਅੱਛਾ, ਜੰਡਿਆਲੇ ਟੂਰਨਾਮੈਂਟ ਬੰਦ ਹੋਇਆ, ਹੁਣ ਕਿੱਦਾਂ ਚੱਲਣਾ ਚਾਹੀਦਾ ਉਹ?
ਹਰਮਨ ਦਾ ਸਨਮਾਨ ਕੀਤਾ ਜਾ ਰਿਹਾ ਸਾਡਾ ਭਰਾ
ਚੱਲਣਾ ਚਾਹੀਦਾ, ਅਸੀਂ ਤੇ ਕਹਿੰਦੇ ਹਾਂ ਵਧੀਆ ਵਾ ਟੂਰਨਾਮੈਂਟ, ਉਹਦੇ ਕਰਕੇ ਟੂਰਨਾਮੈਂਟ 'ਤੇ ਭਾਈ ਸਨਮਾਨਿਤ ਵੀ ਬਹੁਤ ਕਰਦਾ ਸੀ ਪਲੇਅਰਾਂ ਦੇ ਸਾਡੇ।
ਬਲਵੀਰ ਦੁਬਈ, ਠੀਕ ਹੈ ਜੀ। ਗੁਲਫ ਵਾਲੇ ਭਰਾਵਾਂ ਦਾ ਸਨਮਾਨ। ਗੁਰਨਾਮ ਤੇ ਸਾਗਰ, ਜਿਹਦੇ ਪਰਿਵਾਰਕ ਮੈਂਬਰ ਆਇਆ ਤੇ ਕੋਈ ਜ਼ਰੂਰ ਆਵੇ, ਮੈਂ ਬੇਨਤੀ ਕਰਦਾ।
ਜਿਵੇਂ ਲਾ ਲਓ ਭਾਈ ਨੇ ਪਹਿਲਾਂ ਮੈਨੂੰ ਸ਼ੁਰੂਆਤ ਕੀਤੀ, ਐਲ ਸੀ ਡੀ ਦਿੱਤੀ, ਫਿਰ ਮੋਬਾਇਲ ਦਿੱਤਾ, ਫਿਰ
ਅੱਛਾ।
ਉਹਦੇ ਸਾਡੀ ਭੈਣ ਹੈ ਹੇਮਾ ਕੁਮਾਰੀ ਯੂਕੇ
ਹਾਂਜੀ ਫਿਰ ਉੱਥੇ ਮੋਟਰਸਾਈਕਲ ਦਿੱਤਾ ਭਾਈ ਨੇ।
ਹਰ ਸਾਲ ਹੀ ਸਨਮਾਨ ਕਰਦਾ ਇਹ ਤੇਰਾ?
ਵਾਲੀ, ਜਿਨ੍ਹਾਂ ਦਾ ਗਿਆਰਾਂ ਹਜ਼ਾਰ ਦਾ ਯੋਗਦਾਨ।
ਹਰ ਸਾਲ ਜਿੰਨੇ ਟੂਰਨਾਮੈਂਟ ਜਿੰਨੇ ਤੇ ਮੈਂ ਗਿਆ ਵਾਂ,
ਮੈਂ ਬੇਨਤੀ ਕਰਦਾ,
ਹਾਂ।
ਲਾ ਲਓ ਚਾਰ ਪੰਜ ਟੂਰਨਾਮੈਂਟ 'ਤੇ ਗਿਆ, ਚਾਰੇ ਪੰਜੇ ਟੂਰਨਾਮੈਂਟ 'ਤੇ ਮੇਰਾ ਮਾਨ ਸਨਮਾਨ ਕੀਤਾ ਭਾਜੀ ਨੇ।
ਕੋਈ ਪਰਿਵਾਰਕ ਮੈਂਬਰ ਮਾਤਾ ਜੀ ਆਏ ਆ ਤੇ ਜਾਂ ਪਿਤਾ ਜੀ, ਕੋਈ ਵੀ ਪਰਿਵਾਰਕ ਮੈਂਬਰ ਆਇਆ ਤੇ ਸਨਮਾਨ ਲੈ ਕੇ ਜਾਏਗਾ।
ਠੀਕ ਹੈ, ਜਾਣੀ ਜਤਿੰਦਰ ਜੌਹਲ ਨੇ ਕਹਿ ਦਈਏ ਤੇਰਾ
ਹਾਂਜੀ ਭਾ
ਮੈਂ ਬਾਬਾ ਦਿਆਲੂ ਜੀ ਪ੍ਰਬੰਧਕ
ਬਹੁਤ ਮਾਣ ਸਨਮਾਨ ਕੀਤਾ।
ਬਹੁਤ ਕੀਤਾ ਭਾਜੀ, ਜੇ ਉਹਨੇ ਕੀਤਾ ਤਾਂ ਅੱਗੋਂ ਹੋਰ ਬੰਦਿਆਂ ਨੇ ਵੀ ਆਪਣਾ ਸਾਰਿਆਂ ਨੇ ਕੀਤਾ ਭਾਜੀ।
ਕਮੇਟੀ ਆ ਜੇ, ਰੈਲੀ ਵਾਲੇ ਆ ਜਾਓ ਭਰਾ ਇੱਧਰ। ਰੈਲੀ ਪਿੰਡ ਦੀ।
ਹੂੰ।
ਕੀ ਕਹਿਣਾ ਚਾਹੁੰਦੇ ਜਿਹੜੇ ਕਬੱਡੀ ਬੰਦ ਕਰਾਉਣ ਜਾਂ ਕਬੱਡੀ ਦੇ ਸੁਧਾਰ ਲਈ ਉਹ ਵੀ ਬਹੁਤ ਕੁਝ ਕਰ ਰਹੇ ਆ ਪ੍ਰਮੋਟਰ ਵੀ, ਫਿਰ ਵੀ ਤੇਰਾ ਕੀ ਕਹਿਣਾ, ਫਿਰ ਵੀ ਸਲਾਹ ਤੇ
ਪ੍ਰਬੰਧਕ ਕਮੇਟੀ ਦਾ ਮਾਨ ਤੇ ਸਨਮਾਨ ਕੀਤਾ ਜਾ ਰਿਹਾ।
ਨਹੀਂ, ਮੈਂ ਤਾਂ ਕਹਿੰਦਾ ਪ੍ਰਮੋਟਰਾਂ ਨੂੰ ਕਬੱਡੀ ਨਹੀਂ ਬੰਦ ਕਰਨੀ ਚਾਹੀਦੀ।
ਗਰਾਊਂਡ 'ਚ ਰਹਿੰਦਾ ਰੋਜ਼।
ਕਬੱਡੀ ਦੇ ਕਰਕੇ ਹਰ ਕਿਸੇ ਦੇ ਚੁੱਲ੍ਹੇ ਚੱਲਦੇ ਆ ਨਾ ਪਰਿਵਾਰ ਦੇ।
ਰਿੰਕੂ ਭਾਜੀ ਗੁੱਲੀਆਂ ਵਾਲੇ,
ਹੂੰ।
ਕਬੱਡੀ ਦੇ ਕਿੰਨੇ ਕੋਈ ਲਾ ਲਓ, ਰੇਹੜੀਆਂ ਵਾਲੇ ਲਾ ਲਓ, ਅਸੀਂ ਲਾ ਲਓ, ਵਾਧੂ ਇਹਨਾਂ ਦੇ ਰੈਫਰੀ ਲਾ ਲਓ, ਕਮੈਂਟਰ ਲਾ ਲਓ, ਸਾਰਿਆਂ ਦੇ ਘਰ ਚੱਲਦੇ ਆ।
ਹਾਂਜੀ ਹਾਂ, ਹਾਂਡਾ ਭਰਾ ਸਾਡਾ ਉਹਨਾਂ ਦੇ ਫਾਦਰ ਸਾਹਿਬ ਨੂੰ ਬੇਨਤੀ ਕਰਦਾ ਕਿ ਜ਼ਰੂਰ ਆਪਣਾ ਸਨਮਾਨ ਲੈ ਕੇ ਜਾਣਗੇ।
ਕਬੱਡੀ ਬੰਦ ਨਹੀਂ ਹੋਣੀ ਚਾਹੀਦੀ।
ਹਾਂਡੇ ਭਰਾ ਦੇ ਫਾਦਰ ਸਾਹਿਬ
ਠੀਕ ਆ। ਹੋਰ ਕਿੱਦਾਂ, ਠੀਕ ਠਾਕ ਆ ਰਸਾ?
ਹਾਂਜੀ, ਵਧੀਆ ਭਾਜੀ।
ਰਾਮ ਜੀ ਦਾਸ, ਰਾਮਦਾਸ ਜੀ ਬੈਠੇ ਨੇ। ਠੀਕ ਕੰਡਕਟਰ ਤੋਂ ਹੋ, ਹਾਂਜੀ, ਕਿਤੇ ਭਰਾ ਇੱਧਰ ਆਓ, ਆਜੋ
ਸਾਜ ਤੂੰ ਵੀ ਮੇਰੇ ਖਿਆਲ ਨਾਲ ਬਹਿਰੀਨ ਕਿੰਨਾ ਦੋ ਵਾਰੀ ਜਾਇਆ, ਤਿੰਨ ਵਾਰੀ ਜਾਇਆ?
ਭਾਈ ਤੀਸਰੀ ਵਾਰੀ ਜਾਏ ਆ।
ਆਜੋ, ਕੋਈ ਗੱਲ ਨਹੀਂ।
ਕਿੱਦਾਂ ਕਬੱਡੀ ਨੇ ਬਹੁਤ ਕੁਝ ਦਿੱਤਾ ਨਾ ਤੈਨੂੰ।
ਬਹੁਤ ਕੁਝ ਦਿੱਤਾ ਭਾਜੀ, ਇਹ ਕਬੱਡੀ ਕਰਕੇ ਹੀ ਆ, ਉੱਦਾਂ ਸਾਡੀ ਔਕਾਤ ਨਹੀਂ ਸੀ ਦਿੱਲੀ ਜਾਣ ਦਾ।
ਜਤਿੰਦਰ ਭਾਈ, ਤੁਹਾਡਾ ਵੀ ਧੰਨਵਾਦ ਆ।
ਹੂੰ। ਕਬੱਡੀ ਵਿੱਚ ਸਭ ਤੋਂ ਜ਼ਿਆਦਾ ਤੇਰੀ ਕਿਹਨੇ ਸਪੋਰਟ ਕਿਹਨੇ ਕੀਤੀ ਆ?
ਮੈਂ ਬੇਨਤੀ ਕਰਦਾ, ਰਿੰਕੂ ਗੁੱਲੀਆਂ ਲਵਾਉਣ ਵਾਲਾ ਸਾਡਾ ਭਰਾ ਜੀ ਆ ਗਿਆ ਤੇ ਰਣਜੀਤ ਰਿੰਕੂ ਆਪਣਾ ਸਨਮਾਨ ਲੈ ਕੇ
ਸਪੋਰਟ ਜਤਿੰਦਰ ਜੌਹਲ ਭਾਜੀ ਨੇ ਕੀਤੀ ਆਪਣੀ,
ਜ- ਜੰਡਿਆਲੇ ਵਾਲਾ।
ਜਾਣਗੇ, ਜਿਨ੍ਹਾਂ ਦਾ
ਜੰਡਿਆਲੇ ਵਾਲਾ।
ਅੱਛਾ।
ਗਿਆਰਾਂ ਹਜ਼ਾਰ ਦਾ ਯੋਗਦਾਨ ਅੱਜ ਦੇ ਖੇਡ ਮੇਲੇ ਨੂੰ ਆ।
ਹਾਂਜੀ ਭਾਜੀ, ਉਹ ਆਪਣਾ ਇੱਦਾਂ ਦਾ ਭਾਜੀ ਸ਼ੁਰੂ ਤੋਂ ਜੇ ਕਿਤੇ ਹੋਰ ਵੀ ਟੂਰਨਾਮੈਂਟ 'ਤੇ ਜਿਵੇਂ ਆਉਣਾ
ਜੋ ਸੁਨੀਲ ਫੌਜੀ ਦੇ ਫਾਦਰ ਸਾਹਿਬ ਆਏ ਆ,
ਹਾਂ।
ਤੇ ਉੱਥੇ ਵੀ ਆ ਕੇ ਸਾਡਾ ਮਾਨ ਸਨਮਾਨ ਕਰਨਾ।
ਜ਼ਰੂਰ ਮਾਨ ਤੇ ਸਨਮਾਨ ਲੈ ਕੇ ਜਾਣਗੇ।
ਉਹਨੇ ਦਿਲ ਦੇ ਵਿੱਚ ਐ ਨਹੀਂ ਰੱਖਿਆ ਕਿ ਇਹ ਬੰਦਾ ਕਲੀ ਵਾਲਾ ਵਾ,
ਵੀਰੇ ਗੁਲਫ ਵਾਲੇ ਭਰਾ ਸਾਗਰ, ਗੁਰਨਾਮ
ਹੂੰ।
ਉਹਨੇ ਹਰ ਜਗ੍ਹਾ 'ਤੇ ਮੈਨੂੰ ਜੱਫੀ ਪਾ ਕੇ ਮਿਲਣਾ ਭਾਜੀ,
ਤੇ ਬਲਵੀਰ ਸਿੰਘ ਜੀ, ਇਹਨਾਂ ਦੇ
ਅੱਛਾ।
ਜਿੱਥੇ ਮਰਜ਼ੀ ਹੋਵੇ,
ਨਹੀਂ ਤਾਂ ਬੰਦੇ ਦਾ ਕਿਤੇ ਨੇੜੇ
ਪਰਿਵਾਰ ਦੇ ਵਿੱਚੋਂ ਵੀ ਕੋਈ ਆਇਆ ਤੇ ਜ਼ਰੂਰ ਮਾਨ ਤੇ
ਭਾਵੇਂ ਇੰਨੇ
ਲੱਗਣ ਦਿੰਦੇ।
ਸਨਮਾਨ ਲੈ ਕੇ ਜਾਣਗੇ।
ਜਿੰਨੇ ਮਰਜ਼ੀ ਬੰਦੇ 'ਚ ਖੜ੍ਹਿਆ ਹੋਵੇ, ਉਹਨੇ ਮੈਨੂੰ ਆ ਕੇ ਜ਼ਰੂਰ ਮਿਲਣਾ ਵਾ।
ਮੈਂ ਬੇਨਤੀ ਕਰਾਂਗਾ ਗੁਲਫ ਵਾਲੇ ਭਰਾ
ਹਾਂ।
ਨਹੀਂ ਤਾਂ ਕੋਈ ਬੰਦੇ ਕਹਿ ਦਿੰਦੇ ਯਾਰ ਉਹ ਆਪਾਂ ਕੀ ਲੈਣਾ ਕਲੀ ਵਾਲੇ ਕੋਲ, ਪਰ
ਸਾਡੇ ਸਾਗਰ ਨੂੰ ਜੇ ਮੈਂ ਬੇਨਤੀ ਕਰਦਾ ਉਹ ਵੀ
ਹੂੰ।
ਉਹ ਬੰਦੇ ਨੇ ਆਪਣੇ ਨਾਲ ਸਪੋਰਟ ਪੂਰੀ ਕੀਤੀ ਆ।
ਸਨਮਾਨ ਲੈ ਕੇ ਜਾਣਗੇ ਆ ਕੇ।
ਅੱਛਾ, ਜੰਡਿਆਲੇ ਟੂਰਨਾਮੈਂਟ ਬੰਦ ਹੋਇਆ, ਹੁਣ ਕਿੱਦਾਂ ਚੱਲਣਾ ਚਾਹੀਦਾ ਉਹ?
ਹਰਮਨ ਦਾ ਸਨਮਾਨ ਕੀਤਾ ਜਾ ਰਿਹਾ ਸਾਡਾ ਭਰਾ
ਚੱਲਣਾ ਚਾਹੀਦਾ, ਅਸੀਂ ਤਾਂ ਕਹਿੰਦੇ ਹਾਂ ਵਧੀਆ ਵਾ ਟੂਰਨਾਮੈਂਟ। ਉਹਦੇ ਕਰਕੇ ਟੂਰਨਾਮੈਂਟ 'ਤੇ ਭਾਈ ਸਨਮਾਨਿਤ ਵੀ ਬਹੁਤ ਕਰਦਾ ਸੀ ਪਲੇਅਰਾਂ ਦੇ ਸਾਡੇ।
ਬਲਵੀਰ ਦੁਬਈ, ਠੀਕ ਹੈ ਜੀ। ਗੁਲਫ ਵਾਲੇ ਭਰਾਵਾਂ ਦਾ ਸਨਮਾਨ। ਗੁਰਨਾਮ ਤੇ ਸਾਗਰ
ਹੂੰ।
ਜਿਵੇਂ ਲਾ ਲਓ ਭਾਈ ਨੇ ਪਹਿਲਾਂ ਮੈਨੂੰ ਸ਼ੁਰੂਆਤ ਕੀਤੀ, ਐਲ ਸੀ ਡੀ ਦਿੱਤੀ, ਫਿਰ ਮੋਬਾਇਲ ਦਿੱਤਾ, ਫਿਰ
ਵੀਰੇ ਪਰਿਵਾਰਕ ਮੈਂਬਰ ਆਇਆ ਤੇ ਕੋਈ ਜ਼ਰੂਰ ਆਵੇ, ਮੈਂ ਬੇਨਤੀ ਕਰਦਾ।
ਅੱਛਾ।
ਉਹਦੇ ਸਾਡੀ ਭੈਣ ਹੈ ਹੇਮਾ ਕੁਮਾਰੀ ਯੂਕੇ
ਹਾਂਜੀ, ਫਿਰ ਉੱਥੇ ਮੋਟਰਸਾਈਕਲ ਦਿੱਤਾ ਭਾਈ ਨੇ।
ਹਰ ਸਾਲ ਹੀ ਸਨਮਾਨ ਕਰਦਾ ਤੇਰਾ?
ਵਾਲੀ, ਜਿਨ੍ਹਾਂ ਦਾ ਗਿਆਰਾਂ ਹਜ਼ਾਰ ਦਾ ਯੋਗਦਾਨ।
ਹਰ ਸਾਲ ਜਿੰਨੇ ਟੂਰਨਾਮੈਂਟ ਜਿੰਨੇ 'ਤੇ ਮੈਂ ਗਿਆ ਵਾਂ,
ਮੈਂ ਬੇਨਤੀ ਕਰਦਾ
ਹਾਂ।
ਲਾ ਲਓ ਚਾਰ ਪੰਜ ਟੂਰਨਾਮੈਂਟ 'ਤੇ ਗਿਆ, ਚਾਰੇ ਪੰਜੇ ਟੂਰਨਾਮੈਂਟ 'ਤੇ ਮੇਰਾ ਮਾਨ ਸਨਮਾਨ ਕੀਤਾ ਭਾਜੀ।
ਕੋਈ ਪਰਿਵਾਰਕ ਮੈਂਬਰ ਮਾਤਾ ਜੀ ਆਏ ਆ ਤੇ ਜਾਂ ਪਿਤਾ ਜੀ, ਕੋਈ ਵੀ ਪਰਿਵਾਰਕ ਮੈਂਬਰ ਆਇਆ ਤੇ ਸਨਮਾਨ ਲੈ ਕੇ ਜਾਏਗਾ।
ਠੀਕ ਹੈ, ਜਾਣੀ ਜਤਿੰਦਰ ਜੌਹਲ ਨੇ ਕਹਿ ਦਈਏ ਤੇਰਾ
ਹਾਂਜੀ ਭਾ
ਜੈ ਬਾਬਾ ਦਿਆਲੂ ਜੀ।
ਬਹੁਤ ਮਾਣ ਸਨਮਾਨ ਕੀਤਾ।
ਪ੍ਰਬੰਧਕ ਕਮੇਟੀ ਆ ਜੇ, ਰੈਲੀ ਵਾਲੇ ਆ ਜਾਓ ਭਰਾ ਇੱਧਰ।
ਬਹੁਤ ਕੀਤਾ ਭਾਜੀ, ਜੇ ਉਹਨੇ ਕੀਤਾ ਤਾਂ ਅੱਗੋਂ ਹੋਰ ਬੰਦਿਆਂ ਨੇ ਵੀ ਆਪਣਾ ਸਾਰਿਆਂ ਨੇ ਕੀਤਾ ਭਾਜੀ।
ਰੈਲੀ ਪਿੰਡ ਦੀ ਪ੍ਰਬੰਧਕ ਕਮੇਟੀ ਦਾ ਮਾਨ ਤੇ ਸਨਮਾਨ ਕੀਤਾ ਜਾ ਰਿਹਾ।
ਹੂੰ। ਕੀ ਕਹਿਣਾ ਚਾਹੁੰਦੇ ਜਿਹੜੇ ਕਬੱਡੀ ਬੰਦ ਕਰਾਉਣ ਜਾਂ ਕਬੱਡੀ ਦੇ ਸੁਧਾਰ ਲਈ ਉਹ ਵੀ ਬਹੁਤ ਕੁਝ ਕਰ ਰਹੇ ਆ ਪ੍ਰਮੋਟਰ ਵੀ, ਫਿਰ ਵੀ ਤੇਰਾ ਕੀ ਕਹਿਣਾ, ਫਿਰ ਵੀ ਸਲਾਹ ਤੇ ਗਰਾਊਂਡ 'ਚ ਰਹਿੰਦਾ ਰੋਜ਼।
ਨਹੀਂ, ਮੈਂ ਤਾਂ ਕਹਿੰਦਾ ਪ੍ਰਮੋਟਰਾਂ ਨੂੰ ਕਬੱਡੀ ਨਹੀਂ ਬੰਦ ਕਰਨੀ ਚਾਹੀਦੀ। ਕਬੱਡੀ ਦੇ ਕਰਕੇ ਹਰ ਕਿਸੇ ਦੇ ਚੁੱਲ੍ਹੇ ਚੱਲਦੇ ਆ ਨਾ ਪਰਿਵਾਰ ਦੇ।
ਰਿੰਕੂ ਭਾਜੀ ਗੁੱਲੀਆਂ ਵਾਲੇ,
ਹੂੰ।
ਕਬੱਡੀ ਦੇ ਕਿੰਨੇ ਕੋਈ ਲਾ ਲਓ, ਰੇਹੜੀਆਂ ਵਾਲੇ ਲਾ ਲਓ, ਅਸੀਂ ਲਾ ਲਓ, ਵਾਧੂ ਇਹਨਾਂ ਦੇ ਰੈਫਰੀ ਲਾ ਲਓ, ਕਮੈਂਟਰ ਲਾ ਲਓ, ਸਾਰਿਆਂ ਦੇ ਘਰ ਚੱਲਦੇ ਆ।
ਹਾਂਜੀ ਹਾਂ, ਹਾਂਡਾ ਭਰਾ ਸਾਡਾ ਉਹਨਾਂ ਦੇ ਫਾਦਰ ਸਾਹਿਬ ਨੂੰ ਬੇਨਤੀ ਕਰਦਾ ਕਿ ਜ਼ਰੂਰ ਆਪਣਾ ਸਨਮਾਨ ਲੈ ਕੇ ਜਾਣਗੇ।
ਕਬੱਡੀ ਬੰਦ ਨਹੀਂ ਹੋਣੀ ਚਾਹੀਦੀ।
ਹਾਂਡੇ ਭਰਾ ਦੇ ਫਾਦਰ ਸਾਹਿਬ
ਠੀਕ ਆ। ਹੋਰ ਕਿੱਦਾਂ, ਠੀਕ ਠਾਕ ਆ ਰਸਾ?
ਹਾਂਜੀ, ਵਧੀਆ ਭਾਜੀ।
ਰਾਮ ਜੀ ਦਾਸ, ਰਾਮਦਾਸ ਜੀ ਬੈਠੇ ਨੇ।